ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸਾਖੀ ਮੀਏਂ ਮਿੱਠੇ ਨਾਲ ਗੋਸ਼ਟ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਪੰਜਾਬ ਵਿੱਚ ਸੂਫ਼ੀ ਫ਼ਕੀਰਾਂ ਦਾ ਬਹੁਤ ਜ਼ੋਰ ਸੀ। ਸੂਫ਼ੀ ਫ਼ਕੀਰ ਭਗਤ ਤੇ ਤਪਸਵੀ ਚੰਗੇ ਸਨ, ਪਰ ਈਰਖਾ ਤੇ ਹੰਕਾਰ ਉਹਨਾਂ ਅੰਦਰ ਬਹੁਤ ਸੀ। ਹਿਰਦੇ ਤਪੇ ਰਹਿੰਦੇ ਸੀ। ਜੇ ਕੋਈ ਉਹਨਾਂ ਨੂੰ ਛੱਡਦਾ ਜਾਂ ਬਹਿਸ ਕਰਦਾ ਤਾਂ ਗਰਮ ਹੋ ਕੇ ਮਰਨ ਮਰਾਉਣ ਉੱਤੇ ਤੁਲ ਜਾਂਦੇ। ਪੀਰ ਹਮਜ਼ਾ ਗੋਸ਼ ਵਰਗਾ ਦੂਸਰਾ ਸੂਫ਼ੀ ਫ਼ਕੀਰ ਮੀਆਂ ਮਿੱਠਾ ਸੀ। ਇਹ ਸਿਆਲਕੋਟ ਤੋਂ ਥੋੜ੍ਹੀ ਦੂਰ ਰਹਿੰਦਾ ਸੀ। ਹਮਜ਼ਾ ਗੋਸ਼ ਨੂੰ ਸਿੱਧੇ ਰਾਹ ਪਾ ਕੇ ਗੁਰੂ ਜੀ ਮੀਏਂ ਮਿੱਠੇ ਵੱਲ ਗਏ। ਮੀਏਂ ਦੇ ਬੇਅੰਤ ਚੇਲੇ ਸਨ। ਤਪ, ਆਤਮ ਗਿਆਨ, ਅਲਮਸਤੀ ਤੇ ਸੁਤੰਤਰਤਾ ਦਾ ਦਿਖਾਵਾ ਕਰ ਕਰ ਕੇ ਉਸ ਨੇ ਬਹੁਤ ਸਾਰੇ ਹਿੰਦੂ ਗੱਭਰੂ ਮੁਸਲਮਾਨ ਬਣਾ ਲਏ ਸਨ। ਧਾਗੇ, ਤਵੀਤ ਤੇ ਜੰਤਰ-ਮੰਤਰ ਕਰਦਾ ਸੀ। ਹਜ਼ਾਰਾਂ ਇਸਤਰੀ ਮਰਦ ਉਸ ਦੇ ਡੇਰੇ ਬੈਠੇ ਰਹਿੰਦੇ। ਕੋਈ ਔਲਾਦ ਦੀ ਮੰਗ ਕਰਦਾ, ਕੋਈ ਦੁਸ਼ਮਣ ਦੀ ਤਬਾਹੀ ਚਾਹੁੰਦਾ, ਕੋਈ ਮਰਦ ਧਾਗਾ ਕਰਵਾਉਂਦਾ ਕਿ ਕੋਈ ਇਸਤਰੀ ਉਹਦੇ ਪੰਜੇ ਵਿੱਚ ਫਸ ਜਾਵੇ। ਐਸੀਆਂ ਗੈਰ ਕੁਦਰਤੀ ਗੱਲਾਂ ਹੁੰਦੀਆਂ ਸਨ। ਭਰਮ ਤੇ ਪਖੰਡ ਬਹੁਤ ਸੀ, ਚੇਲੇ ਨਿਰਾਲੇ ਸਨ। ਚੇਲਿਆਂ ਵਿੱਚ ਐਸੇ ਪੁਰਸ਼ ਸਨ ਜੋ ਦੁਰਾਚਾਰੀ ਸਨ। ਚਰਸ ਤੇ ਭੰਗ ਪੀ ਕੇ ਪਾਗਲ ਹੋਏ ਬੁਰਾਈਆਂ ਹੀ ਸੋਚਦੇ ਰਹਿੰਦੇ ਸਨ। ਅਨੇਕਾਂ ਪਤੀਬ੍ਰਤਾ ਇਸਤਰੀਆਂ ਦੇ ਧਰਮ ਨੂੰ ਦਾਗ ਲਾਇਆ ਜਾਂਦਾ ਸੀ। ਮੀਏਂ ਮਿੱਠੇ ਦੇ ਡੇਰੇ ਦੀ ਅੰਧੇਰਗਰਦੀ ਦੀ ਚਰਚਾ ਦੂਰ-ਦੂਰ ਖਿੱਲਰੀ ਹੋਈ ਸੀ। ਗੁਰੂ ਜੀ ਨੂੰ ਵੀ ਜਦੋਂ ਕਿਸੇ ਦੁਖੀਏ ਨੇ ਇਹ ਵਾਰਤਾ ਸੁਣਾਈ ਤਾਂ ਉਹਨਾਂ ਨੇ ਉਸ ਸਮੇਂ ਮੀਏਂ ਮਿੱਠੇ ਵੱਲ ਧਾਈ ਕਰ ਦਿੱਤੀ। ਵਸੋਂ ਤੋਂ ਬਾਹਰ ਮੀਏਂ ਮਿੱਠੇ ਦਾ ਡੇਰਾ ਸੀ। ਗੁਰੂ ਜੀ ਦੇ ਡੇਰੇ ਦੇ ਲਾਗੇ ਰਾਹ ਉੱਤੇ ਜਾ ਬੈਠੇ। ਗੁਰੂ ਜੀ ਦਾ ਬਾਣਾ ਨਾ ਹਿੰਦੂ ਸਾਧਾਂ ਵਰਗਾ ਸੀ ਤੇ ਨਾ ਮੁਸਲਮਾਨ ਫ਼ਕੀਰਾਂ ਵਾਲਾ। ਮੀਏਂ ਮਿੱਠੇ ਦੇ ਚੇਲੇ ਤੇ ਯਾਤਰੂ ਗੁਰੂ ਜੀ ਤੇ ਭਾਈ ਮਰਦਾਨਾ ਜੀ ਨੂੰ ਦੇਖ ਕੇ ਹੈਰਾਨ ਹੋਏ। ਕਈ ਕੋਲ ਖਲੋ ਗਏ, ਮਨ ਚਲੇ ਪੁੱਛਣ ਵੀ ਲੱਗੇ, "ਅਤੀਤ ਜੀ, ਕਿੱਥੋਂ ਆਏ ਜੇ? ਕੌਣ ਹੁੰਦੇ ਜੇ?" ਪਰ ਗੁਰੂ ਜੀ ਚੁੱਪ ਰਹੇ, ਕਿਸੇ ਨਾਲ ਕੋਈ ਬਚਨ ਬਿਲਾਸ ਨਹੀਂ ਕੀਤਾ। ਭਾਈ ਮਰਦਾਨਾ ਜੀ ਨੇ ਰਬਾਬ ਦੀਆਂ ਤਰਬਾਂ ਨੂੰ ਹਿਲਾਇਆ, ਇਲਾਹੀ ਰਾਗ ਦੇ ਨਗਮੇ ਨਿਕਲੇ, ਅੰਮ੍ਰਿਤ ਜੀਵਨ ਦੀ ਬਰਖਾ ਹੋਣ ਲੱਗੀ। ਗੁਰੂ ਜੀ ਪ੍ਰਭੂ ਪ੍ਰੇਮ ਵਿੱਚ ਮਗਨ ਹੋ ਕੇ ਪ੍ਰਭੂ ਦੇ ਕੰਮਾਂ ਦੀ ਅਗੰਮਤਾ ਦੱਸਣ ਲੱਗੇ। ਸਾਹਿਬਾਂ ਨੇ ਉਚਾਰਿਆ। ਪਾਤਾਲਾ ਪਾਤਾਲ ਲਖ ਆਗਾਸਾ ਆਗਾਸ। ਓੜਕ ਓੜਕ ਭਾਲ ਥਕੇ ਵੇਦ ਕਹਿਣ ਇਕ ਵਾਤ। ਸਹਸ ਅਠਾਰਹ ਕਹਿਣ ਕਤੇਬਾ ਅਸੂਲ ਇਕ ਧਾਤ। ਲੇਖਾ ਹੋਇ ਤਾ ਲਿਖੀਐ ਲੇਖੇ ਹੋਇ ਵਿਣਾਸ। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ।
ਜਿਸ ਦਾ ਅਰਥ ਹੈ, ਪ੍ਰਭੂ ਦੀ ਕੁਦਰਤ ਦਾ ਪਤਾ ਨਹੀਂ ਲੱਗ ਸਕਦਾ। ਦਾਤੇ ਦੇ ਨਿਰਾਲੇ ਚੋਜ ਹਨ। ਪਰਮਾਤਮਾ ਨੇ ਜੋ ਦੁਨੀਆ ਬਣਾਈ ਹੈ, ਉਸ ਵਿੱਚ ਲੱਖਾਂ ਆਕਾਸ਼ ਬਣਾਏ ਹਨ ਤੇ ਲੱਖਾਂ ਪਤਾਲਾਂ। ਬ੍ਰਹਮਾ ਜੀ ਪਤਾਲਾਂ ਦੀ ਹਾਥ ਲੈਣ ਲੱਗੇ, ਪਰ ਉਹਨਾਂ ਨੂੰ ਕੱਖ ਪਤਾ ਨਾ ਲੱਗਾ। ਆਖਰ ਵੇਦਾਂ ਵਿੱਚ ਰਿਸ਼ੀਆਂ ਨੂੰ ਲਿਖਣਾ ਪਿਆ ਕਿ ਕੋਈ ਪਤਾ ਨਹੀਂ ਕਿੰਨੇ ਪਤਾਲ ਹਨ। ਇਸਲਾਮ ਦੀਆਂ ਕਿਤਾਬਾਂ ਵਿੱਚ ਅਠਾਰਾਂ ਹਜ਼ਾਰ ਆਲਮ ਤੇ ਹਿੰਦੂ ਚੁਰਾਸੀ ਲੱਖ ਜੂਨ ਮੰਨਦੇ ਹਨ। ਇਹ ਸਭ ਨਾਸ਼ਵੰਤ ਹਨ। ਇੱਕ ਸੱਚਾ ਪ੍ਰਭੂ ਹੀ ਅਸਲ ਵਸਤੂ ਹੈ ਜੋ ਨਾਸ਼ ਨਹੀਂ ਹੁੰਦਾ। ਪਰਮਾਤਮਾ ਦਾ ਹਿਸਾਬ ਲਿਖਿਆ ਨਹੀਂ ਜਾਂਦਾ, ਉਹ ਬੇਅੰਤ ਹੈ। ਲਿਖਣ ਤੇ ਦੱਸਣ ਵਾਲੇ ਨਾਸ਼ ਹੋ ਜਾਂਦੇ ਹਨ। ਗੁਰੂ ਜੀ ਕਹਿੰਦੇ ਹਨ, ਪਰਮਾਤਮਾ ਕਿੰਨਾ ਵੱਡਾ ਹੈ, ਇਸ ਭੇਦ ਦਾ ਪਤਾ ਪਰਮਾਤਮਾ ਨੂੰ ਹੀ ਹੈ। ਕੋਈ ਪੁਰਸ਼ ਪਤਾ ਨਹੀਂ ਲਾ ਸਕਦਾ। ਜੇ ਕੋਈ ਆਖਦਾ ਹੈ ਕਿ ਮੈਂ ਪਰਮਾਤਮਾ ਦੇ ਕੰਮਾਂ ਦਾ ਭੇਦ ਪਾ ਲਿਆ ਹੈ, ਤਾਂ ਉਹ ਝੂਠ ਬੋਲਦਾ ਹੈ। ਸਾਲਾਹੀ ਸਾਲਾਹ ਏਤੀ ਸੂਰਤ ਨ ਪਾਈਐ, ਨਦੀਆਂ ਅਤੇ ਵਾਹ ਪਵੈ ਸਮੁੰਦ ਨ ਜਾਣੀਐ। ਸਮੁੰਦ ਸਾਹ ਸੁਲਤਾਨ ਗਿਰੈ ਸੇਤੀ ਮਾਲ ਧਨ, ਕੀੜੀ ਤੁਲੀ ਨ ਹੋਣੀ ਜੇ ਤਿਸ ਮੰਨੈ ਨ ਵਿਸਰੀ। ਪਰਮਾਤਮਾ ਦੀ ਵਡਿਆਈ ਕਰਨ ਵਾਲਿਆਂ ਨੇ ਉਸ ਨੂੰ ਵੱਡਾ ਸਲਾਹਿਆ ਹੈ, ਪਰ ਉਹਨਾਂ ਦੀ ਸੂਰਤ ਨੇ ਪ੍ਰਭੂ ਵਡਿਆਈ ਦਾ ਇੱਕ ਕਿਣਕਾ ਬਿਆਨ ਕੀਤਾ ਹੈ। ਜਿਵੇਂ ਸਮੁੰਦਰ ਵਿੱਚ ਨਦੀਆਂ ਜਾ ਡਿੱਗਦੀਆਂ ਹਨ ਅਤੇ ਕਈ ਨਾਲੇ ਜਾ ਪੈਂਦੇ ਹਨ, ਉਹ ਸਮੁੰਦਰ ਵਿੱਚ ਹੀ ਅਭੇਦ ਹੋ ਜਾਂਦੇ ਹਨ। ਸਮੁੰਦਰ ਦੀ ਹਾਥ ਨਹੀਂ ਲੈ ਸਕਦੇ ਕਿ ਸਮੁੰਦਰ ਕਿੰਨਾ ਵੱਡਾ ਹੈ। ਸਮੁੰਦਰ ਇੱਕ ਵੱਡਾ ਪਾਤਸ਼ਾਹ ਹੈ। ਇਸ ਦੇ ਅੰਦਰ ਕਰੋੜਾਂ ਹੀਰੇ ਮੋਤੀ ਪਏ ਹਨ, ਪਰ ਕਿਸੇ ਨੂੰ ਗਿਆਨ ਨਹੀਂ। ਗੁਰੂ ਜੀ ਆਖਦੇ ਹਨ, ਕੋਈ ਚੱਕਰਵਰਤੀ ਪਾਤਸ਼ਾਹ ਵੀ ਕੀੜੀ ਦੀ ਬਰਾਬਰੀ ਨਹੀਂ ਕਰ ਸਕਦਾ। ਜੇ ਕੀੜੀ ਪਰਮਾਤਮਾ ਦਾ ਸਿਮਰਨ ਕਰਦੀ ਹੈ, ਭਾਵ ਕਿ ਗਰੀਬ ਪੁਰਸ਼ ਜੇ ਪ੍ਰਭੂ ਦੀ ਭਗਤੀ ਕਰੇ ਤਾਂ ਉਹ ਸਦਾ ਉੱਚਾ ਹੁੰਦਾ ਹੈ। ਅਮੀਰ ਰਾਜੇ ਮਹਾਰਾਜੇ ਉਸ ਨਾਲੋਂ ਨੀਵੇਂ ਹਨ। ਇਹੋ ਜਿਹਾ ਵੱਡਾ ਹੈ ਮੇਰਾ ਪ੍ਰਭੂ। ਗੁਰੂ ਜੀ ਨੇ ਪ੍ਰੇਮ ਨਾਲ ਮਿੱਠੀ ਤੇ ਰਸ ਭਰੀ ਲੈਅ ਵਿੱਚ ਇਹ ਪੌੜੀਆਂ ਗਾਈਆਂ। ਗੁਰੂ ਜੀ ਦੀਆਂ ਪੌੜੀਆਂ ਸੁਣ ਕੇ ਸੁਣਨ ਵਾਲੇ ਝੂਮਣ ਲੱਗ ਪਏ। ਉਹਨਾਂ ਦੇ ਵਸੇ ਹੋਏ ਸਦੀਆਂ ਤੋਂ ਹਨੇਰੇ ਹਿਰਦਿਆਂ ਵਿੱਚ ਚਾਨਣ ਹੋਣ ਲੱਗਾ। ਇੱਕ ਉਹਨਾਂ ਵਿੱਚ ਮੀਏਂ ਮਿੱਠੇ ਦਾ ਬੜਾ ਸਿਆਣਾ ਚੇਲਾ ਸੀ। ਉਸ ਨੇ ਇਸਲਾਮ ਮਤ ਦੀਆਂ ਪੁਸਤਕਾਂ ਦਾ ਗਿਆਨ ਸੁਣਿਆ ਹੋਇਆ ਸੀ। ਉਸ ਨੇ ਬਹੁਤ ਸਾਰੀਆਂ ਐਸੀਆਂ ਗੱਲਾਂ ਸੁਣੀਆਂ ਹੋਈਆਂ ਸਨ ਜੋ ਗੁਰੂ ਜੀ ਦੇ ਬਚਨਾਂ ਨਾਲ ਨਹੀਂ ਸਨ ਟਕਰਾਂਦੀਆਂ। ਉਹ ਨੱਠਾ ਨੱਠਾ ਮੀਏਂ ਮਿੱਠੇ ਕੋਲ ਗਿਆ, ਹੱਥ ਜੋੜ ਕੇ ਅਰਜ਼ ਕੀਤੀ, ਹੇ ਮੁਰਸ਼ਦ, ਦੋ ਅਤੀਤ ਆਏ ਹਨ। ਉਹਨਾਂ ਦਾ ਬਾਣਾ ਨਿਰਾਲਾ ਹੈ, ਬੋਲ ਨਿਰਾਲਾ ਹੈ ਤੇ ਉਹ ਕਲਾਮ ਵੀ ਨਿਰਾਲਾ ਪੜ੍ਹਦੇ ਹਨ।
ਮੀਆਂ ਮਿੱਠਾ: ਕੀ ਆਖਦੇ ਹਨ? ਚੇਲੇ ਨੇ ਕਿਹਾ, ਇੱਕ ਨੇ ਆਖਿਆ ਹੈ ਲੱਖਾਂ ਪਤਾਲ ਹਨ ਤੇ ਲੱਖਾਂ ਆਕਾਸ਼, ਖੁਦਾ ਦੇ ਕੰਮਾਂ ਦੀ ਹਾਥ ਨਹੀਂ ਆਉਂਦੀ, ਪਰ ਤੁਸੀਂ ਤੇ ਸਾਰੇ ਮੁਸਲਮਾਨ ਤਾਂ ਚੌਦਾਂ ਤਬਕ, ਸੱਤ ਪਤਾਲ ਤੇ ਸੱਤ ਅਸਮਾਨ ਮੰਨਦੇ ਜੇ, ਸੋ ਕੌਣ ਸੱਚਾ ਹੈ? ਮੀਏਂ ਮਿੱਠੇ ਨੇ ਕਿਹਾ, ਅਸੀਂ ਤਾਂ ਉਹ ਕੁਝ ਦੱਸਦੇ ਹਾਂ, ਕਹਿੰਦੇ ਹਾਂ ਜੋ ਕੁਝ ਵੱਲੀ ਦੱਸ ਗਏ ਨੇ, ਇਹ ਅਤੀਤ ਖਬਰੇ ਕੌਣ ਹੈ? ਚੇਲੇ ਨੇ ਕਿਹਾ, ਪਤਾ ਕਰੋ, ਅੱਗੇ ਜਾ ਕੇ ਮਿਲੋ, ਕੰਮ ਨਾ ਵਿਚਲ ਜਾਵੇ, ਉਹ ਤਾਂ ਕੁਫਰ ਦਾ ਪ੍ਰਚਾਰ ਕਰ ਰਿਹਾ ਹੈ। ਮੀਆਂ ਮਿੱਠਾ ਹੱਸ ਕੇ ਤੇ ਅਭਿਮਾਨ ਨਾਲ ਧੌਣ ਅਕੜਾ ਕੇ, ਮੇਰੇ ਜਿਉਂਦੇ ਜੀ ਕੁਫਰ ਦਾ ਪ੍ਰਚਾਰ ਨਹੀਂ ਹੋ ਸਕਦਾ। ਕੋਈ ਵੱਲੀ ਪੀਰ ਮੇਰਾ ਮੁਕਾਬਲਾ ਕਰਨ ਵਾਲਾ ਨਹੀਂ। ਮੇਰੇ ਨਾਂ ਦਾ ਪਤਾ ਹੈ, ਮੈਂ ਮੀਆਂ ਮਿੱਠਾ ਹਾਂ। ਚਿਮਟੇ ਨੂੰ ਧਰਤੀ ਨਾਲ ਮਾਰ ਕੇ, ਇਹ ਮੇਰਾ ਕਰਾਮਾਤੀ ਚਿਮਟਾ ਹੈ, ਰਿੱਧੀਆਂ ਸਿੱਧੀਆਂ ਦਾ ਮਾਲਕ। ਮੀਆਂ ਮਿੱਠਾ ਉੱਠਿਆ, ਗਲ ਦੇ ਲੰਮੇ ਚੌਲੇ ਨੂੰ ਠੀਕ ਕੀਤਾ, ਤਸਬੀਹ ਨੂੰ ਦੇਖਿਆ, ਚਿਮਟਾ ਹੱਥ ਲਿਆ, ਦਾੜ੍ਹੇ ਉੱਤੇ ਹੱਥ ਫੇਰਿਆ ਤੇ ਜਗਤ ਗੁਰੂ ਵੱਲ ਚੱਲਿਆ। ਮਨ ਵਿੱਚ ਨੀਤ ਧਾਰੀ ਕਿ ਅਤੀਤ ਜੇ ਹਿੰਦੂ ਹੈ ਤਾਂ ਮੁਸਲਮਾਨ ਕਰਾਂਗਾ, ਜੇ ਮੁਸਲਮਾਨ ਹੈ ਤਾਂ ਚੇਲਾ ਬਣਾਵਾਂਗਾ। ਪਰ ਹੰਕਾਰੀ ਪੀਰ ਇਹ ਨਹੀਂ ਸੀ ਸਮਝਦਾ ਕਿ ਖੋਟੈ ਵਣਜ ਵਣਜੀਐ ਮਨ ਤਨ ਖੋਟਾ ਹੋਏ, ਫਾਹੀ ਫਾਥੇ ਮਿਰਗ ਜਿਉ ਦੂਖ ਘਣੋ ਨਿਤ ਰੋਏ। ਹੰਕਾਰ ਦੀ ਫਾਹੀ ਵਿੱਚ ਫਸਿਆ ਹੋਇਆ ਪੀਰ ਸੁਤੰਤਰ ਆਤਮਾ ਨੂੰ ਫੜਨ ਵਾਸਤੇ ਚੱਲਿਆ, ਜੋ ਖੁੱਲ੍ਹੇ ਅਸਮਾਨਾਂ ਵਿੱਚ ਉਡਾਰੀਆਂ ਮਾਰ ਰਹੀ ਸੀ। ਮੀਆਂ ਮਿੱਠਾ ਨੇੜੇ ਪਹੁੰਚਿਆ, ਗੁਰੂ ਜੀ ਦੇ ਨੂਰੋ ਨੂਰ ਪ੍ਰਭਾਵਸ਼ਾਲੀ ਤੇ ਮਨਮੋਹਣ ਚਿਹਰੇ ਵੱਲ ਤੱਕਿਆ। ਰੱਬੀ ਨੂਰ ਦੀਆਂ ਰਿਸ਼ਮਾਂ ਨੇ ਉਹਦੇ ਨੈਣਾਂ ਨੂੰ ਝੁੰਝਲਾ ਦਿੱਤਾ। ਪੈਰ ਧਰਤੀ ਨਾਲ ਜੁੜ ਗਏ। ਅਣਥੱਕ ਅੱਖਾਂ ਨਾਲ ਦੇਖਣ ਦਾ ਯਤਨ ਕਰਨ ਲੱਗਾ। ਉਸ ਦੀਆਂ ਅੱਖਾਂ ਅੱਗੇ ਇਹ ਅੱਖਰ ਆਉਣ ਲੱਗੇ, ਨਿਰੰਕਾਰ, ਸੱਚ, ਨਿਰਲੇਪ ਆਤਮਾ, ਭਗਤੀ, ਰੋਸ਼ਨੀ। ਉਸ ਵੇਲੇ ਭਾਈ ਮਰਦਾਨਾ ਜੀ ਰਬਾਬ ਵਜਾ ਰਹੇ ਸੀ। ਗੁਰੂ ਜੀ ਰੱਬੀ ਬਾਣੀ ਦਾ ਕੀਰਤਨ ਕਰ ਰਹੇ ਸਨ। ਰਾਗ ਜਾਦੂ ਹੁੰਦਾ ਹੈ। ਰਸ ਤੇ ਪ੍ਰੇਮ ਭਰਿਆ ਕੀਰਤਨ ਸੁਣ ਕੇ ਮੀਏਂ ਮਿੱਠੇ ਦਾ ਹੰਕਾਰ ਚੂਰ-ਚੂਰ ਹੋ ਗਿਆ। ਪੀਰ ਦੇ ਹੰਕਾਰੀ ਨੈਣ ਨੀਵੇਂ ਹੋ ਗਏ। ਹੌਲੀ-ਹੌਲੀ ਅੱਗੇ ਵਧਿਆ, ਕੋਲ ਜਾ ਖਲੋਤਾ, ਪਰ ਸਿਰ ਨਹੀਂ ਨਿਵਾਇਆ, ਆਦਰ ਨਹੀਂ ਕੀਤਾ, ਖਲੋਤਾ ਦੇਖਦਾ ਹੀ ਰਿਹਾ। ਗੁਰੂ ਜੀ ਦੇ ਸ਼ਕਤੀਮਾਨ ਨੈਣਾਂ ਨੇ ਉਹਦੇ ਨੈਣਾਂ ਨੂੰ ਖਿੱਚ ਲਿਆ ਸੀ। ਆਈਏ ਮੀਆਂ ਮਿੱਠਾ ਜੀ, ਬੈਠੀਏ, ਜੀਵਨ ਦੀ ਘੜੀ ਨੂੰ ਸੁਫਲਾ ਕਰੀਏ। ਸਤਸੰਗ ਹੀ ਜੀਵਨ ਸਫਲਾ ਕਰ ਸਕਦਾ ਹੈ। ਆਪਾਂ ਸੁਦਾਗਰ ਹਾਂ, ਕੋਈ ਚੰਗੀ ਸੁਦਾਗਰੀ ਕਰ ਚੱਲੀਏ। ਗੁਰੂ ਜੀ ਨੇ ਬਚਨ ਕੀਤਾ।
ਮੀਆਂ ਮਿੱਠਾ ਬੈਠ ਗਿਆ। ਹਿੰਦੂ ਹੈਂ, ਜੇ ਮੁਸਲਮਾਨ ਹੋਵੇਂ ਤਾਂ। ਮੀਆਂ ਮਿੱਠੇ ਦੇ ਹਿਰਦੇ ਵਿੱਚ ਭਰਮ ਸੀ, ਮਨੁੱਖਤਾ ਨਾਲ ਪਿਆਰ ਨਹੀਂ ਸੀ, ਤਸੱਬ ਨਾਲ ਹਿੱਤ ਸੀ, ਜੀਵਨ ਤੇ ਭਗਤੀ ਦੀ ਖੋਜ ਨਹੀਂ ਸੀ, ਇਸਲਾਮ ਦੇ ਵਾਧੇ ਦੀ ਧੁਨ ਸੀ। ਜਗਤ ਗੁਰੂ ਜੀ ਨੇ ਕੀਰਤਨ ਦੀ ਸਮਾਪਤੀ ਨਹੀਂ ਕੀਤੀ, ਸਗੋਂ ਗਾਈ ਗਏ। ਗੁਰੂ ਜੀ ਦਾ ਸ਼ਬਦ ਸੀ, ਵਣਜ ਕਰ ਵਣਜਾਰਿਓ ਵਖਰ ਲੇ ਸਮਾਲ, ਤੈਸੀ ਵਸਤੁ ਵਿਸਾਈਐ ਜੈਸੀ ਨਿਭੈ ਨਾਲ। ਅੱਗੈ ਸਾਹ ਸੁਜਾਨ ਹੈ ਲੈਸੀ ਵਸਤ ਸਮਾਲ। ਭਾਈ ਰੇ ਰਾਮ ਕਹਿਓ ਚਿਤ ਲਾਏ, ਹਰ ਜਸ ਵਖਰ ਲੈ ਚੱਲਿਓ ਸੋ ਦੇਖ ਪਤੀਆਏ। ਰਹਾਉ। ਹੇ ਪੁਰਸ਼ਾ, ਇਸ ਦ੍ਰਿਸ਼ਟਮਾਨ ਜਗਤ ਦੇ ਵਿੱਚ ਪਰਮਾਤਮਾ ਦੀ ਭਗਤੀ ਦਾ ਸਿਮਰਨ ਦਾ ਵਪਾਰ ਕਰਨ ਵਾਸਤੇ ਤੈਨੂੰ ਮਾਨਸ ਦੇਹ ਪ੍ਰਾਪਤ ਹੋਈ ਹੈ। ਇਸ ਵਾਸਤੇ ਗੁਰੂ ਸੁਦਾਗਰ ਕੋਲ ਜਾ ਕੇ ਭਗਤੀ ਤੇ ਸੱਚ ਦਾ ਵਪਾਰ ਕਰ। ਜੋ ਨਫਾ ਹੋਵੇ ਉਸ ਨੂੰ ਸਾਂਭ ਕੇ ਰੱਖ। ਜਗਤ ਵਿੱਚ ਅਨੇਕਾਂ ਵਸਤੂਆਂ ਹਨ ਜਿਹੜੀ ਪਿਆਰੀਆਂ ਹਨ। ਉਹ ਵਸਤੂਆਂ ਇਹ ਦੁਨੀਆ ਛੱਡਣ ਵੇਲੇ ਨਾਲ ਨਹੀਂ ਜਾਂਦੀਆਂ, ਉਹ ਇੱਥੇ ਹੀ ਰਹਿ ਜਾਂਦੀਆਂ ਹਨ। ਉਹ ਵਸਤੂ ਇਕੱਠੀ ਕਰਨੀ ਚਾਹੀਏ ਜਿਹੜੀ ਤੁਰਨ ਲੱਗਿਆਂ ਸਾਥ ਚੱਲੇ ਤੇ ਰਾਹ ਵਿੱਚ ਸਹਾਇਤਾ ਕਰੇ। ਉਹ ਪਰਮਾਤਮਾ ਜੋ ਅੱਗੇ ਦਰਗਾਹ ਵਿੱਚ ਹਿਸਾਬ ਕਰਨ ਵਾਸਤੇ ਬੈਠਾ ਹੈ, ਬਹੁਤ ਸਿਆਣਾ ਹੈ। ਉਹਦੇ ਕੋਲ ਹੇਰਾਫੇਰੀ ਨਹੀਂ ਚੱਲੇਗੀ। ਉਹ ਤਾਂ ਚੰਗੀਆਂ ਵਸਤੂਆਂ ਦਾ ਗਾਹਕ ਹੈ। ਹੁਣ ਪੁੱਛੋਗੇ ਚੰਗੀ ਵਸਤੂ ਕਿਹੜੀ ਹੈ? ਉਹ ਹੈ ਰਾਮ ਨਾਮ, ਪਰਮਾਤਮਾ ਦਾ ਸਿਮਰਨ। ਇਸ ਵਾਸਤੇ ਹਰ ਮਨੁੱਖ ਨੂੰ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ। ਜਦੋਂ ਹਰ ਸਿਮਰਨ ਤੇ ਹਰ ਉਸਤਤ ਦਾ ਸੌਦਾ ਭਰ ਕੇ ਅੱਗੇ ਜਾਵੋਗੇ ਤਾਂ ਉਸ ਸਮੇਂ ਵਾਹਿਗੁਰੂ ਖੁਸ਼ ਹੋ ਜਾਵੇਗਾ। ਉਸ ਪਤੀ ਪਰਮੇਸ਼ਰ ਨੂੰ ਖੁਸ਼ ਕਰਨ ਵਿੱਚ ਹੀ ਭਲਾ ਹੈ। ਖੋਟੈ ਵਣਜ ਵਣਜੀਐ ਮਨ ਤਨ ਖੋਟਾ ਹੋਏ, ਫਾਹੀ ਫਾਥੇ ਮਿਰਗ ਜੀਉ ਦੁਖ ਘਣੇ ਨਿਤ ਰੋਏ। ਖੋਟੈ ਪੋਤੈ ਨਾ ਪਾਵਈ ਤਿਨ ਹਰ ਗੁਰ ਦਰਸ਼ਨ ਹੋਏ। ਖੋਟੈ ਜਾਤ ਨ ਪਾਤੀ ਹੈ ਖੋਟੈ ਨ ਸੀਜਸ ਕੋਈ, ਖੋਟੇ ਖੋਟ ਕਮਾਵੇ ਆਏ ਗਿਆ ਪਤ ਖੋਏ। ਹੇ ਪੁਰਸ਼ ਜਨੋ, ਜਿਨ੍ਹਾਂ ਲੋਕਾਂ ਪਾਸ ਪਰਮਾਤਮਾ ਦੀ ਭਗਤੀ ਦੀ ਰਾਸ ਨਹੀਂ, ਉਹਨਾਂ ਨੂੰ ਪਰਮਾਤਮਾ ਕਿਵੇਂ ਸੁੱਖ ਦੇ ਸਕਦਾ ਹੈ? ਉਹ ਕਿਵੇਂ ਸਤਿਕਾਰੇ ਜਾ ਸਕਦੇ ਹਨ? ਪਰਮਾਤਮਾ ਭਗਤੀ ਤੋਂ ਬਿਨਾਂ ਹੋਰ ਸਭ ਕਿਰਤ ਖੋਟੀਆਂ ਹਨ। ਜੋ ਮਾੜੇ, ਝੂਠੇ ਤੇ ਠੱਗ ਕਰਮ ਕਰਦੇ ਹਨ, ਉਹਨਾਂ ਦਾ ਮਨ ਤੇ ਸਰੀਰ ਮਾੜਾ ਹੋ ਜਾਂਦਾ ਹੈ, ਜੋ ਤਨ ਮਨ ਕਰਕੇ ਮਾੜੇ ਹੋ ਜਾਂਦੇ ਹਨ। ਜਿਨ੍ਹਾਂ ਰਾਸ ਨ ਸੱਚ ਹੈ ਕਿਉ ਤਿੰਨਾ ਸੁਖ ਹੋਏ। ਖੋਟੈ ਵਣਜ ਹਨ, ਉਹ ਉਸ ਤਰ੍ਹਾਂ ਦੁਖੀ ਤੜਪਦੇ ਹਨ ਜਿਵੇਂ ਕਿਸੇ ਫਾਹੀ ਵਿੱਚ ਫਸਿਆ ਹੋਇਆ ਮਿਰਗ ਆਪਣੀ ਸੁਤੰਤਰਤਾ ਵਾਸਤੇ ਤੜਫਦਾ ਹੈ। ਜੀਵ ਰੋਂਦਾ ਰਹਿੰਦਾ ਹੈ। ਇੱਥੇ ਡਰ ਤੇ ਮੋਹ ਸਤਾਉਂਦਾ ਹੈ, ਅੱਗੇ ਨਰਕਾਂ ਦੀ ਅੱਗ ਸਾੜਦੀ ਹੈ। ਹੰਕਾਰ ਦਾ ਰੋਗ ਸਭ ਤੋਂ ਜੀਵ ਨੂੰ ਵੱਡਾ ਰੋਗ ਹੈ। ਇਹ ਦੁਨੀਆਂਦਾਰੀ ਦੀ ਸੌਦਾਗਰੀ ਕਰਨ ਵਾਲੇ ਦਰਗਾਹੇ ਸਤਿਕਾਰੇ ਨਹੀਂ ਜਾਂਦੇ, ਉਹਨਾਂ ਨੂੰ ਸਤਿਗੁਰੂ ਤੇ ਪ੍ਰਮਾਤਮਾ ਦਾ ਦਰਸ਼ਨ ਨਹੀਂ ਹੁੰਦਾ। ਕਈ ਪੁਰਸ਼ ਸਾਧੂ, ਪੀਰ, ਬ੍ਰਾਹਮਣ ਆਦਿ ਕੇ ਅਨੁਭਵ ਕਰਦੇ ਹਨ, ਕਿਉਂਕਿ ਉਹਨਾਂ ਦਾ ਜਨਮ ਉੱਚੇ ਖਾਨਦਾਨਾਂ ਵਿੱਚ ਹੋਇਆ ਹੈ, ਉਹ ਲੋਕਾਂ ਵਿੱਚ ਸਤਿਕਾਰੇ ਹੋਏ ਹਨ। ਇਸ ਕਰਕੇ ਉਹਨਾਂ ਨੂੰ ਪ੍ਰਭੂ ਸਿਮਰਨ ਦੀ ਲੋੜ ਨਹੀਂ। ਇਹ ਗੱਲ ਗਲਤ ਹੈ। ਜੋ ਮਾੜੇ ਕਰਮ ਕਰਦਾ ਹੈ, ਉਹ ਭਾਵੇਂ ਕੋਈ ਹੈ, ਉਹ ਦੁੱਖ ਜ਼ਰੂਰ ਉਠਾਵੇਗਾ। ਜਾਤ ਨੂੰ ਕੋਈ ਨਹੀਂ ਪੁੱਛਦਾ। ਜੋ ਖੋਟੇ ਕਰਮ ਕਰਦਾ ਹੈ, ਉਹ ਆਉਂਦਾ ਜਾਂਦਾ ਹੈ ਤੇ ਪਛਤਾਉਂਦਾ ਹੈ। ਨਾਨਕ ਮਨ ਸਮਝਾਈਐ ਗੁਰ ਕੈ ਸ਼ਬਦ ਸਲਾਹ, RAM ਨਾਮ ਰੰਗ ਰਤਿਆ ਭਾਰ ਨ ਭਰਮ ਤਿਨਾ। ਹਰ ਜਪ ਲਾਹਾ ਅਗਲਾ ਨਿਰਭਉ ਹਰ ਮਨ ਮਹਾ। ਗੁਰੂ ਜੀ ਆਖਦੇ ਹਨ, ਹੇ ਪੁਰਸ਼ਾ, ਚੰਗੇ ਸਤਿਗੁਰੂ ਦੇ ਲੜ ਲੱਗ ਕੇ ਮਨ ਨੂੰ ਸਮਝਾਉਣਾ ਚਾਹੀਦਾ ਹੈ ਕਿ ਹਰੀ ਨਾਮ ਸਿਮਰਨ ਵਿੱਚ ਹੀ ਤੇਰੀ ਵਡਿਆਈ ਹੈ। ਜੋ ਰਾਮ ਪ੍ਰਮਾਤਮਾ ਦੀ ਭਗਤੀ ਵਿੱਚ ਲੱਗਦੇ ਹਨ, ਉਹਨਾਂ ਨੂੰ ਭਰਮ ਨਹੀਂ ਰਹਿੰਦਾ। ਉਹ ਜਨਮ ਜਨਮ ਦੀ ਮੈਲ ਧੋ ਬੈਠਦੇ ਹਨ ਅਤੇ ਉਹ ਸਦਾ ਵਾਸਤੇ ਅਚਿੰਤ ਹੋ ਜਾਂਦੇ ਹਨ। ਹਰੀ ਦਾ ਸਿਮਰਨ ਕਰਕੇ ਹੀ ਪ੍ਰਾਣੀ ਨੂੰ ਬਹੁਤਾ ਲਾਭ ਹੋਵੇਗਾ। ਜੋ ਪਰਮਾਤਮਾ ਦੀ ਭਗਤੀ ਕਰਦਾ ਹੈ, ਉਹ ਹੀ ਦਲੇਰ ਹੈ। ਮੀਆਂ ਮੀਆਂ ਮਿੱਠਾ ਦੇ ਹਿਰਦੇ ਉੱਤੇ ਈਰਖਾ ਤੇ ਨਫ਼ਰਤ ਦਾ ਪਰਦਾ ਪਾਸੇ ਹਟ ਗਿਆ। ਉਸ ਨੂੰ ਜੋ ਤਪੱਸਿਆ, ਕਾਲਾ ਇਲਮ ਤੇ ਮੁਰਸ਼ਦ ਦੇ ਵਰ ਦਾ ਮਾਣ ਸੀ, ਉਹ ਮਾਣ ਟੁੱਟ ਗਿਆ। ਉਹ ਗੁਰੂ ਜੀ ਦੇ ਨੇੜੇ ਹੋ ਕੇ ਆਖਣ ਲੱਗਾ, ਜੋ ਕੁਝ ਮੈਂ ਆਪਣੇ ਆਪ ਨੂੰ ਸਮਝਦਾ ਸਾਂ, ਮੈਂ ਉਹ ਨਹੀਂ ਰਿਹਾ। ਮੇਰੇ ਤੇ ਮਿਹਰ ਰੱਖਣੀ। ਮੈਨੂੰ ਇੰਜ ਪ੍ਰਤੀਤ ਹੋ ਰਿਹਾ ਹੈ ਜਿਵੇਂ ਮੇਰੀ ਤਪੱਸਿਆ ਦਾ ਫਲ ਮੈਥੋਂ ਖੁੱਸ ਰਿਹਾ ਹੈ। ਮੇਰਾ ਮਨ ਭਾਰਾ ਹੁੰਦਾ ਜਾਂਦਾ ਹੈ, ਕਿਤੇ ਮੈਂ ਖਾਲੀ ਨਾ ਹੋ ਜਾਵਾਂ। ਆਪ ਅੱਲਾ ਰੂਪ ਜੇ ਮੀਆਂ ਮਿੱਠਾ, ਅਸੀਂ ਤਾਂ ਤੈਨੂੰ ਮਿਲਣ ਆਏ ਹਾਂ। ਤੇਰਾ ਪ੍ਰਤਾਪ ਸੁਣ ਕੇ ਗੁਰੂ ਮੁਸਕਰਾਏ। ਮੇਰਾ ਪ੍ਰਤਾਪ ਕੁਝ ਨਹੀਂ, ਮੈਂ ਇੱਕ ਮਾਮੂਲੀ ਬੰਦਾ ਹਾਂ। ਮੀਆਂ ਮਿੱਠੇ ਦਾ ਇਹ ਬੋਲ ਸੁਣ ਕੇ ਗੁਰੂ ਜੀ ਪ੍ਰਸੰਨ ਹੋਏ। ਪ੍ਰਸੰਨ ਹੋ ਕੇ ਮੀਆਂ ਮਿੱਠੇ ਨੂੰ ਨਿਹਾਲ ਕੀਤਾ। ਉਸ ਨੂੰ ਸਿਮਰਨ, ਭਗਤੀ, ਲੋਕ ਸੇਵਾ ਤੇ ਨਿਮਾਣਾ ਹੋ ਕੇ ਰਹਿਣ ਦੀ ਜਾਚ ਦੱਸੀ। ਪੀਰ ਉਸੇ ਤਰ੍ਹਾਂ ਹੀ ਗੁਰੂ ਜੀ ਤੇ ਖੁਦਾ ਦੇ ਗੁਣ ਗਾਉਣ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਅੱਜ ਦੀ ਸਾਡੀ ਸਾਖੀ ਮੀਆਂ ਮਿੱਠੇ ਜੀ ਦੇ ਬਾਰੇ। ਜੇਕਰ ਵੀਡੀਓ ਚੰਗੀ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤਾਂ ਕਿ ਤੁਹਾਨੂੰ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ।